ਯਾਰ, ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋਣਗੇ? ਲੱਖ ਮੈਂ ਦੇ ਦਿੱਤਾ ਹੋਊਗਾ, ਕੋਈ ਲੱਖ, 2 ਲੱਖ, 5 ਲੱਖ ਇਹਦੇ ਖਾਤੇ 'ਚ ਆ ਗਿਆ ਹੋਊ। ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ? ਉਹ ਚਾਹ ਵੇਚਦੀ, ਉਹਨੂੰ ਕੰਮ ਕਰਨ ਦਿੱਤਾ ਜਾਵੇ। ਮੈਂ ਇਹਦੇ ਬਾਪ ਨੂੰ, ਇਹਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਰਲੇਵਾਂ ਹੁੰਦਾ ਤਾਂ ਉਹ ਤੁਹਾਡੀ ਜ਼ਿੰਮੇਵਾਰੀ, ਉਹ ਮਤਲਬ ਮੇਰਾ ਕੰਮ ਨਹੀਂ। ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਵੀ ਬੰਦਾ, ਮੈਂ ਨਹੀਂ ਕਹਿੰਦਾ ਉਹ ਮਾੜਾ, ਆਪਣੀ ਮਾਂ ਦਾ ਉਹ ਖਿਆਲ ਰੱਖਦਾ। ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਹੈ, ਬਿਮਾਰੀ ਦੇ ਵਿੱਚ। ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤੇ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ, ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ। ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ, ਮਤਲਬ ਉਹਦੇ ਉੱਤੇ ਇੰਨਾ ਪ੍ਰੈਸ਼ਰ ਹੈ ਕਿ ਉਹ ਇੰਨਾ ਬੋਲ ਸਕਦੀ ਹੈ, ਕਿ ਉਹ ਇੰਨੀਆਂ ਸਫਾਈਆਂ ਦੇ ਸਕਦੀ ਹੈ ਯਾਰ, ਜਿੰਨਾ ਉਹਨੂੰ ਆਪਾਂ ਉਲਝਾ ਕੇ ਰੱਖ ਦਿੱਤਾ ਗਿਆ। ਔਰ ਅੱਜ ਮੈਂ ਪੁੱਛਿਆ ਕਿ ਇੱਕ ਦਿਨ ਦੇ ਵਿੱਚ ਆਪਾਂ ਮੂੰਹ ਮੋੜ ਲੈਂਦੇ ਆ ਯਾਰ ਲੋਕਾਂ ਤੋਂ। ਕੱਲ੍ਹ ਤੇਰੀ ਸੇਲ ਕਿੰਨੀ ਸੀ ਪਰਸੋਂ? ਪਰਸੋਂ?
ਜਿਸ ਦਿਨ ਤੁਸੀਂ ਆਏ, ਉਸ ਦਿਨ 1550।
ਹਾਂ। 1550 ਸੇਲ ਕਰਦੀ ਸੀ। 1500 ਰੁਪਈਆ ਕੀ ਹੁੰਦਾ ਯਾਰ? ਅੱਜ ਤੁਹਾਡੇ ਬੋਲਣ ਦੇ ਨਾਲ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਈਏ ਵਿਚਾਰੀ ਨੇ ਵੱਟੇ ਨੇ। ਕੀ ਮਹਿਲ ਖੜ੍ਹਾ ਕਰ ਲੂ ਯਾਰ? ਇਹਦਾ ਸਾਥ ਦੇਣਾ ਚਾਹੀਦਾ। ਮੈਂ ਇੱਕ ਗੱਲ ਕਹੀ ਸੀ, ਬਾਂਹ ਫੜ ਕੇ ਛੱਡੀ ਨਹੀਂ ਕਿਸੇ ਦੀ। ਜਿੱਥੇ ਕਿਤੇ ਗਲਤੀ ਲੱਗੂ, ਠੋਕ ਕੇ ਕਵਾਂਗੇ ਗਲਤੀ ਹੈ ਯਾਰ। ਇਹ ਮਤਲਬ ਬੱਚੇ ਕੋਲੋਂ ਸੁਭਾਵਿਕ ਉਹ ਲਫ਼ਜ਼ ਨਿਕਲ ਗਏ ਨੇ, ਉਹਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ, ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ। ਮਿਹਨਤ ਦੇ ਨਾਲ ਉਹ ਪੜ੍ਹ ਰਹੀ ਹੈ, ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲ੍ਹਣੀ। ਮੈਂ ਤੈਨੂੰ ਕਿਹਾ ਸੀ ਨਾਂ ਰੱਖ ਚਾਹ ਵਾਲੀ ਕੁੜੀ, ਵੂਮਨ ਚਾਏ ਰੱਖੇਂਗੀ ਤੇ ਬੰਦੇ ਆਉਣੋਂ ਕੰਨੀਂ ਕਤਰਾਉਣਗੇ ਵੀ ਵੂਮਨ ਚਾਏ ਦੇ ਉੱਤੇ ਕੀ ਕਰਾਂਗੇ। ਅੱਜ ਇਹਦੇ ਪਿਓ ਨੂੰ ਵੀ ਮੈਂ ਮਤਲਬ ਗੱਲ ਕੀਤੀ, ਉਹ ਬਹੁਤ ਵਧੀਆ ਬੰਦਾ, ਉਹ ਵੀ ਮੇਰੇ ਨਾਲ ਇਹ ਬੋਲਿਆ ਕਿ ਚਾਹ ਵਾਲੀ ਕੁੜੀ ਜਿੰਦਾਬਾਦ। ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਵਾਲੀ ਕੁੜੀ ਜਿੰਦਾਬਾਦ, ਮੇਰੀ ਬੇਟੀ ਦਾ ਖਿਆਲ ਰੱਖੋ, ਮੇਰੀ ਪੋਤਰੀ ਦਾ ਖਿਆਲ ਰੱਖੋ। ਦੋਵੇਂ ਮਾਂ ਪੁੱਤ ਬੋਲੇ ਨੇ। ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ।